ਤੁਸੀਂ ਦੇਖ ਰਹੇ ਹੋ 24 Punjab News ਚੈਨਲ ਨੂੰ। ਪਿੰਡ ਭਾਈ ਬਖਤੌਰਾ ਵਿੱਚ ਸਾਬਕਾ ਫੌਜੀ ਉੱਤੇ ਹੋਏ ਹਮਲੇ ਕਰਨ ਵਾਲੇ ਨਸ਼ਾ ਤਸਕਰਾਂ ਦੀ ਇੱਕ ਹੋਰ ਵੀਡੀਓ ਆਈ ਸਾਹਮਣੇ। ਵੀਡੀਓ ਦੇ ਹਮਲਾਵਰ ਵੱਲੋਂ ਸ਼ਰੇਆਮ ਅਸਲੇ ਦੀ ਇੱਕ ਨੁਮਾਇਸ਼ ਵੀ ਕੀਤੀ ਜਾ ਰਹੀ ਹੈ। ਗੱਡੀ ਦੇ ਡੈਸ਼ਬੋਰਡ ਤੇ ਰੱਖ ਕੇ ਅਸਲੇ ਨਾਲ ਨੁਮਾਇਸ਼ ਕਰਨ ਵਾਲੇ ਨਸ਼ਾ ਤਸਕਰ ਦੇ ਹੌਸਲੇ ਵੀਡੀਓ ਬਿਆਨ ਕਰਦੇ ਹਨ। ਇਸ ਸੰਬੰਧੀ ਐਸਐਸਪੀ ਬਠਿੰਡਾ ਵੱਲੋਂ ਵੀਡੀਓ ਦੇ ਆਧਾਰ ਤੇ ਨਸ਼ਾ ਤਸਕਰਾਂ ਦੇ ਖਿਲਾਫ ਕਾਰਵਾਈ ਕਰ ਦਿੱਤੀ ਕਰ ਜੁਰਮ ਵਿੱਚ ਵਾਧਾ ਕਰ ਦਿੱਤਾ ਗਿਆ ਹੈ। ਜ਼ਿਲ੍ਹਾ ਬਠਿੰਡਾ ਦੇ ਬਤੌਰ ਦੇ ਸਾਬਕਾ ਫੌਜੀ ਉੱਤੇ ਹਮਲੇ, ਨਸ਼ਾ ਤਸਕਰਾਂ ਵੱਲੋਂ ਕੀਤੇ ਗਏ ਹਮਲੇ ਬਾਅਦ ਐਸਐਸਪੀ ਬਠਿੰਡਾ ਦਾ ਵੀ ਵੱਡਾ ਬਿਆਨ ਆਇਆ ਸਾਹਮਣੇ। ਇਸ ਪਿੰਡ ਬਖਤੌਰ ਦੇ ਨੌਜਵਾਨਾਂ ਦੇ ਜਿੱਥੇ ਕਿ ਸੰਬੰਧੀ ਡਰ ਵਿੱਚ ਪਾਏ ਗਏ ਸਾਡਾ ਪਿੰਡ ਵਿਕਾਊ ਅਤੇ ਵੀਡੀਓ ਵਿੱਚ ਸੰਬੰਧੀ ਜੋ ਥਾਣਾ ਐਸਐਚਓ ਵੱਲੋਂ ਡਰਾਉਣ ਦੇ ਆਰੋਪ ਲਗਾਏ ਗਏ ਸਨ। ਇਹਨਾਂ ਆਰੋਪਾਂ ਤੋਂ ਬਾਅਦ ਐਸਐਸਪੀ ਬਠਿੰਡਾ ਨੇ ਥਾਣਾ ਕੋਟਫਤਿਹ ਦੇ ਐਸਐਚਓ ਮਨੀਸ਼ ਕੁਮਾਰ ਨੂੰ ਕੀਤਾ ਲਾਈਨ ਹਾਜ਼ਰ। ਪਿੰਡ ਵਾਸੀਆਂ ਦੇ ਪਿੰਡ ਦੀ ਪੰਚਾਇਤ ਨੇ ਡਰਨ ਦੀ ਜ਼ਰੂਰਤ ਨਹੀਂ, ਪੁਲਿਸ ਉਹਨਾਂ ਦੇ ਨਾਲ ਹਰ ਸਮੇਂ ਹਾਜ਼ਰ ਹੈ। ਇਸ ਸੰਬੰਧੀ ਕੀ ਕੀ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ ਐਸਐਸਪੀ ਬਠਿੰਡਾ ਦੇ ਐਸਐਸਪੀ ਬਠਿੰਡਾ ਨੇ।
ਇਹੋ ਸੰਸਾਰ ਕਾ ਸਭ ਖੇਲ ਹੈ, ਕਰਿਓ ਬ੍ਰਹਮ ਗਿਆਨੀ। ਜਿਤੈ ਸਿਵਾਇ ਆਵੈ ਕੋ ਰਸ, ਆਸਨ ਸਾਧੇ ਪ੍ਰਾਨੀ। ਜਾਕੋ ਪਾਇ ਸੋਈ ਹੱਥ, ਹਰ ਵਸੇ ਮਨੈ ਤੇਰਾ। ਜਿਸ ਕਰਮੈ ਕਉ ਪੁੱਛੈ, ਤੇ ਬਾਰ ਨਾ ਹੋਇ ਤੋ ਤੇਰਾ। ਅੰਤਰ ਜਾਮੀ ਗੁਰ ਦਾਤੇ, ਸਰਦਾ ਮਨ ਕੀ ਪੂਰੇ। ਨਾਨਕ ਦਾਸ ਇਹ ਸੁਖ ਮਾਗੈ, ਮੁਖ ਕਰ ਸੰਤਨ ਕੀ ਧੂਰੇ। ਅੰਤਰ ਜਾਮੀ ਗੁਰ ਦਾਤੇ, ਸਰਦਾ ਮਨ ਕੀ ਧੂਰੇ। ਨਾਨਕ ਦਾਸ ਇਹ ਸੁਖ ਮਾਗੈ, ਮੁਖ ਕਰ ਸੰਤਨ ਕੀ ਧੂਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੱਖੀ ਪਤਾ ਫੇਸਬੁੱਕ ਤੇ ਪਾਈ ਜਾਂਦਾ, ਪਤਾ ਨਹੀਂ ਕਾਹਤੇ।